ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel Harsimrat boutique ਤੇ। ਹਾਂਜੀ, ਅੱਜ ਮੈਂ ਕਰਨ ਜਾ ਰਹੀ ਹਾਂ ਪਲਾਜ਼ੋ ਦੀ ਸਟਿਚਿੰਗ। ਪਲਾਜ਼ੋ ਦੀ ਕਟਿੰਗ ਮੈਂ ਕਰ ਚੁੱਕੀ ਹਾਂ, ਇਹ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਮੈਂ ਬੈਲਟ ਵਾਸਤੇ ਬੁਕਰਮ ਕਟਿੰਗ ਕੀਤੀ ਹੈ, ਇਹ ਇਲਾਸਟਿਕ ਔਰ ਇਹ ਲੇਸ। ਹਾਂਜੀ, ਹੁਣ ਮੈਂ ਇਹਦੀ ਕਰਨ ਲੱਗੀ ਹਾਂ ਸਟਿਚਿੰਗ। ਹਾਂਜੀ, ਇਹ ਮੈਂ ਪਾਕਟ ਦਾ ਕੱਪੜਾ ਇਸ ਤਰ੍ਹਾਂ ਕੱਟ ਚੁੱਕੀ ਹਾਂ। 11.5 ਇੰਚ ਲੈਂਥ ਹੈ ਔਰ 6 ਇੰਚ ਇਹਦੀ ਜਿਹੜੀ ਚੌੜਾਈ ਹੈਗੀ ਹੈ। ਇਹਦੇ ਇੱਕ ਕੋਨੇ ਤੋਂ ਮੈਂ ਇਸ ਤਰ੍ਹਾਂ ਗੁਲਾਈ ਦੇ ਚੁੱਕੀ ਹਾਂ। ਫਰੰਟ ਦੇ ਦੋਨੋਂ ਪੰਨੇ ਲੈ ਲੈ ਕੇ ਮੈਂ ਆਹ ਆਸਨ ਦੀ ਸਿਲਾਈ ਲਗਾ ਚੁੱਕੀ ਹਾਂ। ਹੁਣ ਇਹਦੇ ਤੇ ਮੈਂ ਪਾਕਟ ਲਗਾਵਾਂਗੀ। ਰਾਈਟ ਸਾਈਡ ਵਾਲੇ ਪਾਸੇ ਤੋਂ ਇਸ ਤਰ੍ਹਾਂ ਮੈਂ ਕੱਪੜੇ ਨੂੰ, ਪਾਕਟ ਵਾਲੇ ਕੱਪੜੇ ਨੂੰ ਇਸ ਤਰ੍ਹਾਂ ਰੱਖਾਂਗੀ। ਇਸ ਤਰ੍ਹਾਂ ਰੱਖ ਕੇ ਇੱਧਰ ਇਹਦੀ ਬੈਕ ਸਾਈਡ ਤੇ ਮੈਂ ਇਸ ਤਰ੍ਹਾਂ ਨਿਸ਼ਾਨ ਲਗਾਇਆ 2 ਇੰਚ ਨੀਚੇ। ਇੱਥੋਂ 5.5 ਇੰਚ ਦਾ ਲੰਬਾ ਜਿਹੜਾ ਮੈਂ ਇਸ ਤਰ੍ਹਾਂ ਬਾਕਸ ਸ਼ੇਪ ਦੇ ਵਿੱਚ ਇਸ ਤਰ੍ਹਾਂ ਮੈਂ ਜਿਹੜਾ ਨਿਸ਼ਾਨ ਲਗਾ ਚੁੱਕੀ ਹਾਂ। ਪਾਕਟ ਵਾਲੀ ਇਹ 5.5 ਇੰਚ ਦੀ ਜਿਹੜੀ ਸਿਲਾਈ ਲਗਾ ਕੇ ਹੁਣ ਮੈਂ ਇਸ ਤਰ੍ਹਾਂ ਇਹ ਕੋਨੇ ਜਿਹੜੇ ਇਸ ਤਰ੍ਹਾਂ ਕਟਿੰਗ ਕਰਾਂਗੀ। ਇਸ ਕੱਪੜੇ ਨੂੰ ਇਸ ਤਰ੍ਹਾਂ ਉਲਟਾ ਦੇਣਾ। ਇੱਥੋਂ ਇਹਦੇ ਕੋਨੇ ਜਿਹੜੇ ਚੰਗੀ ਤਰ੍ਹਾਂ ਇੱਥੋਂ ਕੋਨੇ ਸੈੱਟ ਕਰ ਦੇਣੇ। ਹਾਂਜੀ, ਹੁਣ ਇਹਦੇ ਉੱਪਰ ਜਿਹੜੀ ਪੈਰ ਪੈਰ ਦੀ ਸਿਲਾਈ ਲਗਾਵਾਂਗੀ। ਹਾਂਜੀ, ਪਾਕਟ ਵਾਲੀ ਸਿਲਾਈ ਲਗਾ ਕੇ ਹੁਣ ਪਾਕਟ ਦੇ ਇਸ ਕੱਪੜੇ ਨੂੰ ਇਸ ਤਰ੍ਹਾਂ ਸਿੱਧਾ ਹੀ ਰੱਖਣਾ। ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਨੀਚੇ ਗੁਲਾਈ ਵਾਲੀ ਸ਼ੇਪ ਤੇ ਇੱਥੇ ਸਿਲਾਈ ਲਗਾਉਣੀ ਹੈ। ਨੀਚੇ ਗੁਲਾਈ ਵਾਲੀ ਸਿਲਾਈ ਲਗਾ ਕੇ ਇਹਨੂੰ ਉਲਟਾ ਲੈਣਾ ਕੱਪੜੇ ਨੂੰ। ਹੁਣ ਇਸ ਤਰ੍ਹਾਂ ਇਹਨੂੰ ਇੱਥੋਂ ਇਸ ਤਰ੍ਹਾਂ ਪਕੜ ਕੇ, ਚਾਹੋ ਤਾਂ ਇੱਥੇ ਕੱਚੀ ਸਿਲਾਈ ਵੀ ਲਗਾ ਸਕਦੇ, ਨਹੀਂ ਤਾਂ ਇਸੇ ਤਰ੍ਹਾਂ ਵੀ ਸਿਲਾਈ ਲਗਾ ਸਕਦੇ ਆ। ਉੱਪਰ ਜਿਹੜਾ ਆਹ ਡੀਪ ਕਟਿੰਗ ਕੀਤੀ ਹੋਈ ਹੈ ਫਰੰਟ ਪੱਲੇ ਦੀ, ਇਹਦੇ ਹਿਸਾਬ ਨਾਲ ਪਾਕਟ ਦੇ ਕੱਪੜੇ ਦੀ ਵੀ ਇੱਥੋਂ ਆਪਾਂ ਕਟਿੰਗ ਕਰ ਲੈਣੀ ਆ। ਇਹ ਕਟਿੰਗ ਆਪਾਂ ਪਲੇਟ ਪਾ ਕੇ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਪਲੇਟ ਇੱਥੇ ਪਾ ਕੇ ਫਿਰ ਬਾਅਦ ਵਿੱਚ ਇਹਦੀ ਕਟਿੰਗ ਕਰ ਸਕਦੇ ਹਾਂ। ਜੀ, ਬੈਲਟ ਦੀ ਆਹ ਵਾਲੀ ਸਿਲਾਈ ਇਸ ਤਰ੍ਹਾਂ ਮੈਂ ਲਗਾ ਕੇ ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਹੁਣ ਮੈਂ ਇੱਥੇ ਪੈਰ ਪੈਰ ਦੀ ਸਿਲਾਈ ਲਗਾਵਾਂਗੀ ਔਰ ਇੱਥੇ ਸਿਲਾਈ 'ਚ ਜਿੰਨਾ ਕੱਪੜਾ ਆਉਣਾ ਹੈ ਓਨਾ ਓਨਾ ਰੱਖ ਕੇ ਮੈਂ ਇੱਥੋਂ ਜਿਹੜਾ ਫਾਲਤੂ ਕੱਪੜਾ ਹੈ ਸਾਰਾ ਕਟਿੰਗ ਕਰ ਦੇਵਾਂਗੀ। ਇਸ ਕੱਪੜੇ ਨੂੰ ਇਸ ਤਰ੍ਹਾਂ ਪਕੜ ਕੇ, ਇਹਨਾਂ ਦੋਨਾਂ ਕੱਪੜਿਆਂ ਨੂੰ ਮੈਂ ਇਸ ਤਰ੍ਹਾਂ ਪਕੜ ਕੇ ਹੁਣ ਇੱਥੇ ਸਿਲਾਈ ਲਗਾਵਾਂਗੀ। ਹਾਂਜੀ, ਆਹ ਵਾਲੀ ਸਿਲਾਈ ਲਗਾ ਕੇ ਹੁਣ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਕੇ ਇੱਥੇ ਕਿਨਾਰੇ ਦੇ ਉੱਪਰ ਸਿਲਾਈ ਲਗਾਉਣੀ। ਹਾਂਜੀ, ਇਹ ਬੈਕ ਸਾਈਡ ਦੇ ਪੱਲਿਆਂ ਨੂੰ ਵੀ ਆਸਨ ਤੇ ਸਿਲਾਈ ਲਗਾ ਕੇ ਮੈਂ ਇਸ ਤਰ੍ਹਾਂ ਫਰੰਟ ਵਾਲੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਰੱਖ ਲਿਆ। ਹਾਂਜੀ, ਇਹ ਜਿਹੜੀ ਸਾਈਡ ਵਾਲੀ ਸਿਲਾਈ ਲਗਾਉਣ ਤੋਂ ਪਹਿਲਾਂ ਅਸੀਂ ਇਹਨੂੰ ਬਰਾਬਰ ਇਸ ਤਰ੍ਹਾਂ ਪਕੜ ਕੇ ਰੱਖ ਲੈਣਾ। ਪੂਰਾ ਬਰਾਬਰ ਕਰਕੇ ਇਸ ਤਰ੍ਹਾਂ ਰੱਖ ਕੇ ਇੱਕ ਦੋ ਥਾਵਾਂ ਤੇ ਇਸ ਤਰ੍ਹਾਂ ਅਸੀਂ ਪਿੰਨ ਲਗਾ ਲੈਣੀ, ਤਾਂ ਕਿ ਜਿਹੜਾ ਕੱਪੜਾ ਹੈ ਇੱਕ ਸਾਈਡ ਤੇ ਵੱਧ ਜਾਂ ਘੱਟ ਨਾ ਹੋ ਜਾਏ, ਤਾਂ ਕਿ ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਦੋਨਾਂ ਸਾਈਡਾਂ ਤੋਂ ਉੱਪਰੋਂ ਜਿਹੜਾ ਹੈ ਇੱਥੋਂ ਬਰਾਬਰ ਕੱਪੜਾ ਉੱਪਰ ਆ ਜਾਵੇ।
ਸਾਈਡਾਂ ਵਾਲੀਆਂ ਦੋਨੋਂ ਸਿਲਾਈਆਂ ਲਗਾ ਕੇ ਇਸ ਤਰ੍ਹਾਂ ਬਰਾਬਰ ਬਰਾਬਰ ਮੈਂ ਆਹ ਲਾਸਟ ਦੇ ਉੱਪਰ ਜਦੋਂ ਅਖੀਰ 'ਤੇ ਸਿਲਾਈ ਆਈ ਹੈ ਤਾਂ ਮੈਂ ਇੱਥੇ ਇਹ ਲਾਸਟਿਕ ਵੀ ਨਾਲ ਹੀ ਅਟੈਚ ਕਰ ਲਈ ਹੈ। ਬੈਕ ਸਾਈਡ ਵਾਲੇ ਪੱਲਿਆਂ ਦੇ ਉੱਪਰੋਂ ਇਸ ਤਰ੍ਹਾਂ ਅੱਧਾ ਇੰਚ ਫੋਲਡ ਕਰਕੇ ਇਸ ਤਰ੍ਹਾਂ ਇਹ ਕਿਨਾਰੀ 'ਤੇ ਸਿਲਾਈ ਲਗਾਵਾਂਗੀ ਮੈਂ। ਹਾਂਜੀ, ਅੱਧਾ ਇੰਚ ਜਿਹੜਾ ਮੈਂ ਫੋਲਡ ਕਰ ਲਿਆ ਸੀ ਕੱਪੜਾ, ਹੁਣ ਇਸ ਤਰ੍ਹਾਂ ਲਾਸਟਿਕ ਵਿੱਚ ਰੱਖ ਕੇ ਇਹਦੇ ਬਿਲਕੁਲ ਕਿਨਾਰੇ ਕਿਨਾਰੇ 'ਤੇ ਇਸ ਤਰ੍ਹਾਂ ਮੈਂ ਸਿਲਾਈ ਲਗਾਵਾਂਗੀ। ਹਾਂਜੀ, ਇਹ ਜਦੋਂ ਲਾਸਟਿਕ ਦੀ ਪੂਰੀ ਸਿਲਾਈ ਇੱਧਰੋਂ ਬੈਕ ਸਾਈਡ ਤੋਂ ਲਗਾ ਕੇ ਹੁਣ ਇਸ ਤਰ੍ਹਾਂ ਜਿਹੜਾ ਆਹ ਕੱਪੜਾ ਹੈ ਲਾਸਟਿਕ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤਾਂ ਕਿ ਧਾਗੇ ਜਿਹੜੇ ਆ ਸਾਰੇ ਵਿੱਚ ਛੁਪ ਜਾਣ। ਇਸ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਥੇ ਸਿਲਾਈ ਲਗਾਵਾਂਗੇ ਇਸ ਤਰੀਕੇ ਨਾਲ। ਹਾਂਜੀ, ਲਾਸਟਿਕ ਨੂੰ ਇਸ ਤਰ੍ਹਾਂ ਖਿੱਚ ਕੇ ਉੱਪਰ ਸਿਲਾਈ ਲਗਾਉਣੀ। ਉੱਪਰੋਂ ਸਾਰਾ ਪਲਾਜ਼ੋ ਜਿਹੜਾ ਮੈਂ ਸਟਿਚ ਕਰ ਲਿਆ। ਹੁਣ ਮੈਂ ਪੌਂਚੇ ਕਿਸ ਤਰ੍ਹਾਂ ਫੋਲਡ ਕਰਾਂਗੀ। ਪੌਂਚਿਆਂ ਦਾ ਕੱਪੜਾ ਇਸ ਤਰ੍ਹਾਂ ਮੈਂ ਉੱਪਰੋਂ ਸਾਰੀ ਜਿੰਨੀ ਲੈਂਥ ਚਾਹੀਦੀ ਓਨਾ ਰੱਖ ਕੇ ਇਹ 3 ਇੰਚ ਕੱਪੜਾ ਜਿਹੜਾ ਅੱਗੇ ਵੱਧ ਰਿਹਾ ਹੈ, ਇੰਨਾ ਮੈਂ ਕੱਪੜਾ ਵੱਧ ਰੱਖਿਆ ਸੀ ਫੋਲਡ ਕਰਨ ਲਈ। ਹੁਣ ਇੱਥੇ ਮੈਂ 3 ਇੰਚ 'ਤੇ ਪਹਿਲਾਂ ਇੱਥੇ ਨਿਸ਼ਾਨ ਸੈਂਟਰ ਦੇ ਵਿੱਚ ਲਗਾਇਆ, ਜਿਹੜੀ ਸੈਂਟਰ ਵਾਲੀ ਸਿਲਾਈ ਹੈ ਇਹਦੇ ਮੈਂ ਸਾਈਡਾਂ 'ਤੇ ਵੀ 3-3 ਇੰਚ ਦਾ ਜਿਹੜਾ ਨਿਸ਼ਾਨ ਲਗਾਵਾਂਗੀ। ਹਾਂਜੀ, ਕੱਪੜੇ ਦੇ ਵਿੱਚ ਥੋੜ੍ਹਾ ਔਰੇਵ ਇੱਧਰੋਂ ਵੀ ਹੁੰਦਾ, ਇੱਧਰੋਂ ਵੀ ਹੁੰਦਾ, ਇਸ ਕਰਕੇ ਜਿਹੜੀ ਵਿਚਲੀ ਸਿਲਾਈ ਹੈ ਇਹ ਹਮੇਸ਼ਾ ਉੱਪਰ ਥੋੜ੍ਹੀ ਜਿਹੀ ਚੜ੍ਹ ਜਾਂਦੀ ਹੈ। ਹੁਣ ਦੇਖੋ, ਆਹ ਸਕੇਲ ਦੇ ਨਾਲ ਜਦੋਂ ਮੈਂ ਇੱਥੇ 3 ਇੰਚ ਦੇ ਨਿਸ਼ਾਨ 'ਤੇ ਇਸ ਤਰ੍ਹਾਂ ਸਿੱਧਾ ਕਰਕੇ ਸਕੇਲ ਰੱਖਦੀ ਹਾਂ ਤਾਂ ਜਿਹੜਾ ਦੋਨੋਂ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਨੀਵਾਂ ਨਿਸ਼ਾਨ ਆ ਜਾਂਦਾ। ਹਾਲਾਂਕਿ ਇਹ ਦੋਨੋਂ ਨਿਸ਼ਾਨ ਜਿਹੜਾ ਬਰਾਬਰ ਮਿਣ ਕੇ 3-3 ਇੰਚ 'ਤੇ ਲਗਾਇਆ, ਇਹ ਦੋਨਾਂ ਸਾਈਡਾਂ ਤੋਂ ਜਿਹੜਾ ਥੋੜ੍ਹਾ ਜਿਹਾ ਨੀਵਾਂ ਨਿਸ਼ਾਨ ਆਏਗਾ। ਇਸ ਤਰ੍ਹਾਂ ਜੇ ਮੈਂ ਰੱਖਦੀ, ਜੇ ਮੈਂ ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾਉਂਦੀ ਤਾਂ ਇਸ ਸਾਈਡ ਤੋਂ ਜਿਹੜਾ ਉੱਪਰ ਸਕੇਲ ਹੋ ਜਾਏਗਾ। ਇਹ ਤਾਂ ਹੁੰਦਾ ਕਿ ਜਿਹੜੀ ਵਿਚਲੀ ਸਿਲਾਈ ਹੈ ਇਹਨੂੰ ਹਲਕੀ ਜਿਹੀ ਖਿੱਚ ਆਉਂਦੀ ਹੈ ਅਤੇ ਸਾਈਡਾਂ ਤੋਂ ਜਿਹੜਾ ਇਹ ਕੱਪੜਾ ਥੋੜ੍ਹਾ ਨੀਵਾਂ ਜਾਂਦਾ। ਇਸ ਕਰਕੇ ਹੁਣ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾਵਾਂਗੇ, ਤਿਰਛੀ ਸ਼ੇਪ ਦੇ ਵਿੱਚ ਹੀ ਇਸ ਨਿਸ਼ਾਨ ਦੇ ਨਾਲ ਆਪਾਂ ਇਹਨੂੰ ਮਿਲਾਵਾਂਗੇ। ਪਹਿਲਾਂ ਇੱਧਰੋਂ ਸਕੇਲ ਰੱਖ ਕੇ ਇੱਧਰ ਮਿਲਾਵਾਂਗੇ, ਹੁਣ ਇੱਧਰੋਂ ਸਕੇਲ ਰੱਖ ਕੇ ਇੱਧਰ ਮਿਲਾਵਾਂਗੇ। ਮੰਨ ਲਓ ਜੇ ਆਪਾਂ ਇਹ ਜਿਹੜੀ ਸਿਲਾਈ ਹੈ ਇਹਨੂੰ ਇੱਦਾਂ ਹੀ ਸਿੱਧਾ ਰੱਖ ਕੇ ਇੱਥੇ ਪ੍ਰੈਸ ਕਰਕੇ 3 ਇੰਚ ਦੇ ਹਿਸਾਬ ਨਾਲ ਜੇ ਆਪਾਂ ਇੱਥੇ ਪ੍ਰੈਸ ਕਰਕੇ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਦਾਂਗੇ ਤਾਂ ਆਹ ਜਿਹੜਾ ਅੱਧਾ ਅੱਧਾ ਇੰਚ ਜਿਹੜਾ ਕੱਪੜਾ ਹੈ ਇਹ ਉੱਪਰ ਨੂੰ ਚਲੇ ਜਾਏਗਾ। ਇਹਦੇ ਵਜ੍ਹਾ ਦੇ ਕਾਰਨ ਹੀ ਜਿਹੜੀ ਆ ਅੰਦਰਲੀ ਜਿਹੜੀ ਸਿਲਾਈ ਹੁੰਦੀ ਹੈ ਇਹਨੂੰ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਇਹਨੂੰ ਪੂਰੀ ਤਰ੍ਹਾਂ ਖਿੱਚ ਨਾ ਪਵੇ, ਇਸੇ ਕਰਕੇ ਹੀ ਸਾਨੂੰ ਇੱਥੋਂ ਪਹਿਲਾਂ ਹੀ ਅੱਧਾ ਇੰਚ ਜਿਹੜਾ ਡਾਊਨ ਇਹ ਸਾਈਡਾਂ ਤੋਂ ਕਰ ਲੈਣਾ ਚਾਹੀਦਾ। ਪਲਾਜ਼ੋ ਦੀ ਉਲਟੀ ਸਾਈਡ 'ਤੇ ਜਿਹੜੀ ਮੈਂ ਇਹ ਜ਼ੀਰੋ ਦੀ ਬੁਕਰਮ ਹੈ ਪ੍ਰੈਸ ਦੇ ਨਾਲ ਇਸ ਤਰ੍ਹਾਂ ਚਿਪਕਾ ਲਈ ਹੈ। ਹੁਣ ਜਿਹੜਾ ਇਸ ਤਰ੍ਹਾਂ 3 ਇੰਚ ਦਾ ਜਿਹੜਾ ਨਿਸ਼ਾਨ ਲਗਾਇਆ ਸੀ ਇੱਥੋਂ ਫੜ ਕੇ ਫੋਲਡ ਕਰਨਾ ਹੈ। ਹਾਂਜੀ, ਪੂਰਾ ਇਸ ਨਿਸ਼ਾਨ 'ਤੇ ਰੱਖ ਕੇ ਫਿਰ ਜਿਹੜਾ ਇਹ 3 ਇੰਚ ਵਾਲਾ ਜਿਹੜਾ ਨਿਸ਼ਾਨ ਸੀ ਇਸ ਤਰ੍ਹਾਂ ਡਾਊਨ ਕਰਕੇ ਇਸ ਤਰ੍ਹਾਂ ਇਸ ਨੂੰ ਦਬਾ ਕੇ ਹੁਣ ਇਹਦੇ 'ਤੇ ਮੈਂ ਪ੍ਰੈਸ ਕਰਾਂਗੀ। ਆਹ ਜਿਹੜੀ ਸਿਲਾਈ ਹੈ ਇਹ ਬਿਲਕੁਲ ਬਰਾਬਰ ਹੀ ਰੱਖਣੀ ਅਤੇ ਇਹ ਇੰਨੀ ਇੰਨੀ ਇੱਥੋਂ ਉਧੇੜ ਲੈਣੀ ਹੈ ਸਿਲਾਈ, ਇਹ ਜਿਹੜੀ ਹੈ ਇੰਨੀ ਸਿਲਾਈ, ਤਾਂ ਕਿ ਫੋਲਡ ਕਰਨ ਲੱਗਿਆਂ ਇੱਥੋਂ ਵਲ ਨਾ ਪੈ ਜਾਏ।
ਹਾਂਜੀ, ਇੰਨਾ ਦੀ ਉਧੇੜ ਕੇ ਇੱਥੋਂ ਇਸ ਤਰ੍ਹਾਂ ਫੋਲਡ ਕਰਕੇ ਹੁਣ ਇੱਥੋਂ ਪ੍ਰੈਸ ਦੇ ਨਾਲ ਇੱਥੋਂ ਚੰਗੀ ਤਰ੍ਹਾਂ ਇੱਥੋਂ ਪੂਰੀ ਸੇਧ ਦੇ ਦਿਆਂਗੇ। ਹਾਂਜੀ, ਇਹਨੂੰ ਇਸ ਤਰ੍ਹਾਂ ਉੱਪਰੋਂ ਵੀ ਫੋਲਡ ਕਰਕੇ ਇਹ ਚੰਗੀ ਤਰ੍ਹਾਂ ਇਸ ਤਰ੍ਹਾਂ ਪ੍ਰੈਸ ਕਰ ਲੈਣਾ। ਇਸੇ ਤਰ੍ਹਾਂ ਹੀ ਇਸ ਸਾਈਡ ਤੋਂ ਵੀ ਆ 3 ਇੰਚ ਦਾ ਜਿੱਥੇ ਨਿਸ਼ਾਨ ਲਗਾਇਆ ਹੋਇਆ, ਇੱਥੋਂ ਪਕੜ ਕੇ ਇੱਥੇ ਸਿੱਧਾ ਇਸ ਤਰ੍ਹਾਂ ਕਰਕੇ ਇਹਦੇ ਤੇ ਵੀ ਪ੍ਰੈਸ ਕਰ ਲੈਣਾ। ਕੱਪੜਾ ਇੱਥੋਂ ਥੋੜ੍ਹਾ ਜਿਹਾ ਉਧੇੜਨ ਦੇ ਨਾਲ ਇੱਥੇ ਜਦੋਂ ਪ੍ਰੈਸ ਕਰਦੇ ਹਾਂ ਤਾਂ ਬਿਲਕੁਲ ਕੋਈ ਵੀ ਵਲ ਨਹੀਂ ਪਵੇਗਾ ਇਹਦੇ ਵਿੱਚ, ਸਿਲਾਈ ਵੀ ਵਧੀਆ ਤਰੀਕੇ ਦੇ ਨਾਲ ਇਹਦੇ ਉੱਪਰ ਆਏਗੀ। ਜੀ, ਇਹ ਵਾਲੀ ਲੇਸ ਹੈ ਜਿਹੜੀ ਇਹ ਮੈਂ ਆਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਲਗਾਵਾਂਗੀ। ਹਾਂਜੀ, ਇਸ ਤਰ੍ਹਾਂ ਮੈਂ ਕੱਪੜੇ ਨੂੰ ਫੋਲਡ ਕਰਕੇ ਸਿਲਾਈ ਲਗਾ ਚੁੱਕੀ ਹਾਂ। ਇਸੇ ਤਰ੍ਹਾਂ ਹੀ ਹੁਣ ਜਿਵੇਂ ਪਹਿਲਾਂ ਮੈਂ 3-3 ਇੰਚ ਦੇ ਨਿਸ਼ਾਨ ਲਗਾਏ ਸੀ ਸੈਂਟਰ ਵਿੱਚ ਤੇ ਕੋਨਿਆਂ ਤੇ, ਉਸੇ ਤਰ੍ਹਾਂ ਹੀ ਮੈਂ 3-3 ਇੰਚ ਦੇ ਨਿਸ਼ਾਨ ਲਗਾ ਕੇ ਇਹ ਸਿੱਧੀ ਸਿਲਾਈ, ਮਤਲਬ ਸਿੱਧਾ ਨਿਸ਼ਾਨ ਲਗਾ ਚੁੱਕੀ ਹਾਂ। ਇਸੇ ਨਿਸ਼ਾਨ ਤੋਂ ਹੁਣ ਮੈਂ ਕਟਿੰਗ ਕਰਾਂਗੀ ਇਸ ਤਰ੍ਹਾਂ। ਜੀ, ਦੋਨਾਂ ਪੌਂਚਿਆਂ ਤੇ ਮੈਂ ਇਸ ਤਰ੍ਹਾਂ ਕੱਪੜਾ ਫੋਲਡ ਕਰਕੇ ਦੋਨਾਂ ਪੌਂਚਿਆਂ ਤੋਂ ਹੀ ਇਸ ਤਰ੍ਹਾਂ ਕੱਪੜਾ ਕਟਿੰਗ ਕਰ ਦੇਣਾ। ਹਾਂਜੀ, ਹੁਣ ਲੈਸ ਦੀ ਜਿਹੜੀ ਚੌੜਾਈ ਹੈ ਉਹ ਇੰਨੀ ਹੈਗੀ ਹੈ, ਇਹਦੇ ਅੱਧ ਤੱਕ, ਜਿਵੇਂ ਮੰਨ ਲਓ ਕਿ ਇੰਨਾ ਕੱਪੜਾ ਜਿਹੜਾ ਅੱਧ ਤੋਂ ਲੈ ਕੇ ਇੰਨਾ ਕੱਪੜਾ ਜਿਹੜਾ ਮੈਂ ਹੁਣ ਇਸ ਤਰ੍ਹਾਂ ਸਿਲਾਈ ਦੇ ਵਿੱਚ ਫੋਲਡ ਕਰਾਂਗੀ। ਇਸ ਤਰ੍ਹਾਂ ਫੋਲਡ ਕਰਨ ਦੇ ਨਾਲ ਜਿਹੜੇ ਧਾਗੇ ਆ ਉਹ ਬਾਹਰ ਨਹੀਂ ਆਉਣਗੇ, ਇਸ ਕਰਕੇ ਫੋਲਡ ਕਰਕੇ, ਇਸ ਤਰ੍ਹਾਂ ਫੋਲਡ ਕਰਕੇ ਮੈਂ ਇਸ ਤਰ੍ਹਾਂ ਸਿਲਾਈ ਲਗਾਵਾਂਗੀ। ਹਾਂਜੀ, ਜਦੋਂ ਇੱਕ ਸਾਈਡ ਤੇ ਅਸੀਂ ਲੇਸ ਲਗਾ ਲੈਂਦੇ ਹਾਂ ਤੇ ਦੂਸਰੀ ਸਾਈਡ ਤੇ, ਜਿਵੇਂ ਨੀਚੇ ਵਾਲੀ ਸਾਈਡ ਤੇ ਹੁਣ ਲੇਸ ਜਿਹੜੀ ਲਗਾਉਣੀ ਹੈ, ਤਾਂ ਇਹ ਕੱਪੜੇ ਨੂੰ ਪਹਿਲਾਂ ਇਸ ਤਰ੍ਹਾਂ ਰੱਖ ਕੇ ਸੈਂਟਰ ਕਰਕੇ ਆਹ ਜਿਹੜੀ ਸਿਲਾਈ ਦੇ ਸਾਹਮਣੇ ਬਿਲਕੁਲ ਸਿਲਾਈ ਲਿਆ ਕੇ ਇੱਥੇ ਪਹਿਲਾਂ ਆਪਾਂ ਪਿੰਨ ਲਗਾ ਲੈਣੀ ਹੈ ਤਾਂ ਕਿ ਇਹ ਬਿਲਕੁਲ ਬਰਾਬਰ ਰਹੇ। ਜੇਕਰ ਅਸੀਂ ਇੱਥੋਂ ਹੀ ਸਟਾਰਟ ਕਰ ਦਾਂਗੇ ਤਾਂ ਦੇਖੋ ਅੱਧੇ ਇੰਚ ਦਾ ਇਸ ਤਰ੍ਹਾਂ ਸ਼ੇਪ ਦੇ ਹਿਸਾਬ ਨਾਲ ਪਹਿਲਾਂ ਹੀ ਫਰਕ ਆ ਜਾਂਦਾ ਇਹਦੇ ਵਿੱਚ। ਇਸ ਕਰਕੇ ਇੱਥੋਂ ਸਟਾਰਟਿੰਗ ਤੋਂ ਹੀ ਇਹ ਵਾਲਾ ਜਿਹੜਾ ਕੱਪੜਾ ਰੱਖ ਕੇ ਸਿਲਾਈ ਨਹੀਂ ਲਗਾਉਣੀ, ਪਹਿਲਾਂ ਇੱਥੋਂ ਬਰਾਬਰ ਕਰ ਲੈਣੀ ਹੈ ਸਿਲਾਈ, ਇਹਦੇ ਸਾਹਮਣੇ ਇੱਥੇ ਬਿਲਕੁਲ ਸਾਹਮਣੇ ਕਰਕੇ ਇੱਥੇ ਪਿੰਨ ਲਗਾ ਲੈਣੀ ਹੈ, ਫਿਰ ਇੱਥੋਂ ਸਿਲਾਈ ਸਟਾਰਟ ਕਰਨੀ ਹੈ। ਹਾਂਜੀ, ਇਹ ਲਾਸਟ ਵਾਲੀ ਜਿਹੜੀ ਹੈ ਸਿਲਾਈ ਇੱਥੋਂ ਮੈਂ ਡਬਲ ਹਮੇਸ਼ਾ ਲਗਾਉਂਦੀ ਹਾਂ। ਆਹ ਵਾਲੀਆਂ ਸਿਲਾਈਆਂ ਵੀ ਇੱਥੋਂ ਡਬਲ ਲਗਾਉਣੀ ਹੈ, ਇਹ ਵਾਲੀ ਸਿਲਾਈ ਵੀ ਹੈ ਜਿਹੜੀ ਇੱਥੋਂ ਡਬਲ ਲਗਾਉਣੀ ਹੈ। ਤੇ ਇਹ ਜਿਹੜਾ ਕੱਪੜਾ ਹੈ ਇਹਦੇ ਵਿੱਚ ਸਿਰਫ ਇੰਨਾ ਹੀ ਦਬਾਅ 'ਚ ਰੱਖਣਾ ਹੈ, ਇਸ ਤੋਂ ਜ਼ਿਆਦਾ ਨਹੀਂ ਰੱਖਣਾ। ਔਰ ਇਹ ਜਿਹੜਾ ਕੱਪੜਾ ਇੱਥੇ ਬਿਲਕੁਲ ਨਾਲੋਂ ਕਰਕੇ ਇੱਥੇ ਹਲਕਾ ਜਿਹਾ ਕੱਟ ਲਗਾ ਲੈਣਾ, ਇਸ ਸਾਈਡ ਵੀ ਔਰ ਇਸ ਸਾਈਡ ਵੀ, ਤਾਂ ਕਿ ਇੱਥੋਂ ਇਸ ਸਿਲਾਈ ਦੀ ਵਜ੍ਹਾ ਦੇ ਕਰਕੇ ਇਸ ਕੱਪੜਾ ਜਿਹੜਾ ਇੱਧਰ ਦਬਾਅ 'ਚ ਆਇਆ ਹੋਇਆ ਇਹਦੇ ਕਰਕੇ ਖਿੱਚ ਨਾ ਪੈ ਸਕੇ। ਹਾਂਜੀ, ਇਹ ਸਟਿਚਿੰਗ ਕਰਨ ਤੋਂ ਬਾਅਦ ਪਲਾਜ਼ੋ ਦੀ ਲੁੱਕ ਕਿਸ ਤਰ੍ਹਾਂ ਹੈ। ਹਾਂਜੀ, ਆ ਪੌਂਚਿਆਂ ਤੋਂ ਤੁਸੀਂ ਦੇਖ ਸਕਦੇ ਹੋ, ਪ੍ਰੈਸ ਕਰਨ ਤੋਂ ਬਾਅਦ ਬਿਲਕੁਲ ਬਰਾਬਰ ਹੈ ਇੱਥੋਂ। ਇਹ ਦੇਖ ਸਕਦੇ ਹੋ ਤੁਸੀਂ ਅੰਦਰਲੇ ਪਾਸਿਓਂ, ਬਾਹਰਲੇ ਪਾਸਿਓਂ। ਆ ਦੇਖੋ ਅੰਦਰਲੀ ਸਾਈਡ ਤੋਂ, ਆ ਦੇਖੋ ਇਸ ਤਰ੍ਹਾਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਬਰਾਬਰ ਹੀ ਹੈ। 19 21 ਫਰਕ ਹੈ, ਨਹੀਂ ਤਾਂ ਕਈ ਵਾਰੀ ਐਂ ਹੁੰਦਾ ਕਿ ਇੰਨਾ ਇੰਨਾ ਹੀ ਉੱਪਰ ਪਲਾਜ਼ੋ ਰਹਿ ਜਾਂਦਾ ਇਸ ਤਰ੍ਹਾਂ ਅੰਦਰਲੀ ਸਾਈਡ ਤੋਂ। ਇਹ ਬਿਲਕੁਲ ਇਸ ਤਰ੍ਹਾਂ ਬਰਾਬਰ ਆਇਆ ਹੈ। ਦੇਖ ਸਕਦੇ ਹੋ ਤੁਸੀਂ ਬਾਹਰਲੀ ਸਾਈਡ ਤੋਂ ਵੀ ਔਰ ਅੰਦਰਲੀ ਸਾਈਡ ਤੋਂ ਵੀ। ਪਲਾਜ਼ੋ ਦੀ ਸਟਿਚਿੰਗ ਦੀ ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।